ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਡਿੰਪਲ। ਰਾਤ ਨੂੰ ਮੈਂ ਚੰਗੀ ਭਲੀ ਸੌਂਦੀ, ਸੁਬਾਹ ਹੋ ਜਾਂਦਾ ਮੇਰੇ ਪਿੰਪਲ। ਰਾਤ ਨੂੰ ਮੈਂ ਚੰਗੀ ਭਲੀ ਸੌਂਦੀ। ਕਈਆਂ ਕੁੜੀਆਂ ਦਾ ਔਰ ਕਈਆਂ ਮੁੰਡਿਆਂ ਦਾ ਆਹੀ ਹਾਲ, ਰਾਤ ਨੂੰ ਚੰਗੇ ਭਲੇ ਸੌਂਦੇ ਆ ਔਰ ਸੁਬਾਹ ਉੱਠਣ ਸਾਰ ਪਿੰਪਲ ਹੋ ਜਾਂਦਾ। ਪਤਾ ਨਹੀਂ ਰਾਤੋਂ ਰਾਤ ਪਿੰਪਲ ਕਿੱਥੋਂ ਆ ਜਾਂਦਾ। ਕਈਆਂ ਲੋਕਾਂ ਦੇ ਤਾਂ ਜਵਾਨੀ ਦੇ ਵਿੱਚ ਜਦੋਂ ਉਹ ਜਵਾਨੀ 'ਚ ਪੈਰ ਧਰਦੇ, ਉਦੋਂ ਹੀ ਪਿੰਪਲ ਚਿਹਰੇ ਤੇ ਆਣ ਵੜਦੇ। ਇੱਕ ਬੱਬੂ ਮਾਨ ਦਾ ਤੁਸੀਂ ਗਾਣਾ ਸੁਣਿਆ ਨਾ, ਉਹ ਕਿਹੜਾ ਗਾਣਾ ਤੁਹਾਨੂੰ ਮੈਂ ਸੁਣਾਉਣਾ, ਇੱਕ ਮਿੰਟ ਰੁਕੋ। ਆਹ ਦੇਖੋ, ਬੱਬੂ ਮਾਨ ਜੀ ਵੀ ਕਹਿੰਦੇ ਆ, ਕਹਿੰਦੇ ਦੇਖ ਮਾਰਦੀ ਜਵਾਨੀ ਬੜਕਾਂ, ਖਿੜ ਗਏ ਨੇ ਪਿੰਪਲ, ਸਾਨੂੰ ਠੱਗ ਕਰਦੇ ਨੇ ਸੱਜਣਾ ਦੇ ਡਿੰਪਲ। ਪਤਾ ਨਹੀਂ ਠੱਗ ਬੋਲਿਆ, ਪਤਾ ਨਹੀਂ ਕੀ ਬੋਲਿਆ, ਆਪੇ ਸੁਣ ਲਿਓ। ਸੋ ਕਈ ਲੋਕ ਚਿਹਰੇ ਤੇ ਪਿੰਪਲਾਂ ਤੋਂ ਇੰਨੇ ਜ਼ਿਆਦਾ ਪਰੇਸ਼ਾਨ ਹੁੰਦੇ ਆ, ਇੱਧਰੋਂ ਵੀ ਪਿੰਪਲਾਂ ਨੇ ਘੇਰ ਰੱਖਿਆ, ਇੱਧਰੋਂ ਵੀ ਪਿੰਪਲਾਂ ਨੇ ਘੇਰ ਰੱਖਿਆ। ਕੁਝ ਲੋਕਾਂ ਦੇ ਤਾਂ ਜਵਾਨੀ ਕਰਕੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਕੁਝ ਲੋਕਾਂ ਦਾ ਖਾਣ ਪੀਣ ਸਹੀ ਨਾ ਹੋਣ ਕਰਕੇ ਤਲੀਆਂ ਚੀਜ਼ਾਂ ਖਾਂਦੇ ਆ, ਪਾਣੀ ਘੱਟ ਪੀਂਦੇ ਆ, ਤਾਂ ਕਰਕੇ ਵੀ ਚਿਹਰਾ ਬਦਸੂਰਤ ਹੋ ਜਾਂਦਾ ਹੈ, ਪਿੰਪਲ ਹੋ ਜਾਂਦੇ ਆ। ਹੁਣ ਚਿਹਰੇ ਤੋਂ ਪਿੰਪਲਾਂ ਨੂੰ ਸਹੀ ਕਰਨ ਦੇ ਲਈ ਇੱਕ ਮੈਂ ਸਿੰਪਲ ਤੇ ਸਸਤਾ ਇੱਕ ਚੀਜ਼ ਦੱਸਾਂਗਾ। ਰੋਜ਼ਾਨਾ ਉਹ ਕੰਮ ਕਰਨਾ ਸ਼ੁਰੂ ਕਰ ਦਿਓ, 3 ਤੋਂ 4 ਦਿਨਾਂ ਦੇ ਵਿੱਚ ਹੀ ਚਾਹੇ ਤੁਹਾਡੇ ਦਾਗ ਆ, ਚਾਹੇ ਤੁਹਾਡੇ ਪਿੰਪਲ ਆ, ਬਿਲਕੁਲ ਠੀਕ ਹੋ ਜਾਣਗੇ। ਪਰ ਕਈ ਲੋਕ ਪਤਾ ਕੀ ਕਰਦੇ ਆ, ਪਿੰਪਲ ਹੋ ਜਾਂਦਾ ਉਹਨੂੰ ਪੱਟਣ ਲੱਗ ਜਾਂਦੇ ਆ, ਪਤਾ ਨਹੀਂ ਉਹਦੇ ਅੰਦਰੋਂ ਕੀ ਕੱਢਦੇ ਆ। ਉਹ ਖੀਰ ਜਿਹੀ ਦੇਖ ਕੇ ਪਤਾ ਨਹੀਂ ਲੋਕਾਂ ਨੂੰ ਕੀ ਸਵਾਦ ਆਉਂਦਾ ਏ, ਜਦੋਂ ਇੱਦਾਂ ਪੱਟਦੇ ਆ ਉਹ 'ਚੋਂ ਇੰਨਾ ਰੇਸ਼ਾ ਨਿਕਲਦਾ, ਜਿੱਦਾਂ ਖੀਰ ਹੁੰਦੀ ਹੈ ਨਾ ਖੀਰ, ਪਤਾ ਨਹੀਂ ਤੁਹਾਨੂੰ ਕੀ ਸਵਾਦ ਆਉਂਦਾ। ਪਹਿਲਾਂ ਤਾਂ ਪਿੰਪਲ ਨਾ ਪੱਟਣਾ ਬੰਦ ਕਰ ਦਿਓ, ਤੁਸੀਂ ਪੱਟ ਦਿੰਦੇ ਹੋ ਉੱਥੇ ਨਿਸ਼ਾਨ ਪੈ ਜਾਂਦਾ। ਪਿੰਪਲ ਨੂੰ ਪੱਟਣਾ ਬੰਦ ਕਰ ਦਿਓ ਔਰ ਜਿਹੜੇ ਪਿੰਪਲਾਂ ਦੇ ਦਾਗ ਤੁਹਾਡੇ ਪੈ ਚੁੱਕੇ ਆ ਪੱਟ ਪੱਟ ਕੇ ਜਾਂ ਨਵੇਂ ਪਿੰਪਲ ਆਉਣ ਵਾਲੇ ਆ, ਉਹਨੂੰ ਤੁਹਾਨੂੰ ਮੈਂ ਦੱਸਾਂਗਾ ਕਿੱਦਾਂ ਰੋਕਣੇ ਆ, ਧਿਆਨ ਨਾਲ ਸੁਣਿਓ। ਪਿੰਪਲਾਂ ਨੂੰ ਚਿਹਰੇ ਤੋਂ ਹਟਾਉਣ ਦੇ ਲਈ, ਦਾਗ ਧੱਬਿਆਂ ਨੂੰ ਚਿਹਰੇ ਤੋਂ ਭਜਾਉਣ ਦੇ ਲਈ ਆਹ ਕੰਮ ਕਰਨਾ ਸ਼ੁਰੂ ਕਰ ਦਿਓ। ਪਹਿਲਾਂ ਤਾਂ ਪਾਣੀ ਵੱਧ ਤੋਂ ਵੱਧ ਪੀਓ, ਪਾਣੀ ਜ਼ਰੂਰ ਪੀਆ ਕਰੋ ਭਰਾਵੋ। ਪਾਣੀ ਦੇ ਨਾਲ ਵੀ ਤੁਹਾਡੇ ਅੰਦਰੋਂ ਜਿਹੜਾ ਬਲੱਡ ਗੰਦਾ, ਗੰਦੀਆਂ ਚੀਜ਼ਾਂ ਉਹ ਸਾਰੀਆਂ ਸਾਫ਼ ਹੁੰਦੀਆਂ, ਪੇਟ ਦੀਆਂ ਬਿਮਾਰੀਆਂ ਵੀ ਸਹੀ ਹੁੰਦੀਆਂ। ਪੇਟ ਸਹੀ ਆ, ਚਿਹਰਾ ਆਪੇ ਸਹੀ ਆ। ਪਾਣੀ ਪੀਣ ਨਾਲ ਅੰਦਰੋਂ ਸਰੀਰ ਸਾਰਾ ਧੋਤਾ ਜਾਂਦਾ ਹੈ, ਗਰਮੀ ਬਾਹਰ ਨਿਕਲਦੀ ਹੈ, ਲਿਵਰ ਸਾਫ਼ ਹੁੰਦਾ ਹੈ, ਪਾਣੀ ਪੀਆ ਕਰੋ। ਦੂਜਾ, ਹਰੀਆਂ ਸਬਜ਼ੀਆਂ ਜ਼ਿਆਦਾ ਖਾਇਆ ਕਰੋ, ਫਰੂਟ ਖਾਇਆ ਕਰੋ। ਇਹ ਤਾਂ ਹੈਗੀਆਂ ਘਰ ਵਾਲੀਆਂ ਚੀਜ਼ਾਂ ਜਿਹੜੇ ਤੁਸੀਂ ਘਰ ਦੇ ਵਿੱਚ ਕੰਮ ਕਰਨੇ ਆ। ਦੂਜਾ ਕੰਮ ਵੀ ਘਰ ਹੀ ਕਰਨਾ ਹੈ। ਕਰਨਾ ਕੀ ਆ ਕਿ 1 ਲੀਟਰ ਪਾਣੀ, ਹੁਣ ਤਾਂ ਚਲੋ ਗਰਮੀ ਆ, ਤੁਹਾਨੂੰ ਪੁਦੀਨਾ ਮਾਰਕੀਟ ਦੇ ਵਿੱਚੋਂ ਆਮ ਹੀ ਮਿਲ ਜਾਏਗਾ। 1 ਲੀਟਰ ਪਾਣੀ ਲੈ ਕੇ ਉਹਦੇ 'ਚ 200 ਗ੍ਰਾਮ ਪੁਦੀਨੇ ਦੇ ਪੱਤੀਆਂ ਪੱਤੇ ਪਾ ਦੇਣੇ ਆ, ਤੋੜ ਤੋੜ ਕੇ ਪੱਤੇ ਪਾ ਦਿਓ।
ਔਰ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਲਿਓ। ਮੱਠੀ ਮੱਠੀ ਅੱਗ ਤੇ ਉਬਾਲਣਾ ਹੈ, ਸਲੋ ਸਲੋ ਉਬਾਲਿਓ। ਜਦੋਂ ਪਾਣੀ ਉੱਬਲ ਉੱਬਲ ਕੇ ਅੱਧਾ ਰਹਿ ਜੇ ਤਾਂ ਇਹ ਪਾਣੀ ਨੂੰ ਛਾਣ ਲਓ। ਇਹਦੇ 'ਚ ਇੱਕ ਜਾਂ ਦੋ ਮੁਸ਼ਕਪੂਰ ਦੇ ਛੋਟੇ ਛੋਟੇ ਟੁਕੜੇ ਹੁੰਦੇ ਨਾ, ਮੁਸ਼ਕਪੂਰ ਲੈਣਾ ਹੈ ਜਿਹਨੂੰ ਆਪਾਂ ਕਪੂਰ ਬੋਲ ਦਿੰਦੇ ਹਾਂ। ਕੀ ਕਰਨਾ ਹੈ ਕਿ ਪਾਣੀ ਨੂੰ ਛਾਣ ਲਿਆ, ਪਾਣੀ ਉੱਬਲ ਉੱਬਲ ਕੇ ਅੱਧਾ ਰਹਿ ਜਾਣਾ, ਉਹਦੇ ਵਿੱਚ ਕਪੂਰ ਦੇ ਦੋ ਕੁ ਪੀਸ ਪਾ ਦਿਓ ਔਰ ਇਸ ਪਾਣੀ ਨੂੰ ਫਰਿੱਜ ਦੇ ਵਿੱਚ ਰੱਖ ਦਿਓ। ਫਰਿੱਜ ਦੇ ਵਿੱਚ ਇੱਕ ਰਾਤ ਪੂਰਾ ਰੱਖ ਦਿਓ। ਸਵੇਰ ਉੱਠਣ ਸਾਰ ਪਾਣੀ ਨੂੰ ਪੁਣ ਕੇ ਕਿਸੇ ਪਲਾਸਟਿਕ ਦੀ ਬੋਤਲ, ਸਪਰੇਅ ਵਾਲੀ ਬੋਤਲ, ਕਿਸੇ 'ਚ ਵੀ ਪਾ ਲਓ। ਹੁਣ ਤੁਸੀਂ ਰੋਜ਼ਾਨਾ ਕੀ ਕੰਮ ਕਰਨਾ ਹੈ? ਪਾਣੀ ਕੱਢੋ, ਕਾਟਨ ਉਹਦੇ 'ਚ ਡਿਪ ਕਰੋ ਔਰ ਇੱਦਾਂ ਇੱਦਾਂ ਕਰਕੇ ਲਗਾ ਲਓ ਸਾਰੇ ਫੇਸ ਤੇ। ਮਤਲਬ ਕਿ ਉਹ ਵਾਲਾ ਪਾਣੀ ਆਪਾਂ ਰੋਜ਼ਾਨਾ ਆਪਣੇ ਫੇਸ ਤੇ ਲਗਾਉਣਾ ਹੈ। ਦਿਨੇ ਵੀ ਲਗਾਓ, ਰਾਤ ਨੂੰ ਵੀ ਲਗਾਓ ਔਰ ਚਿਹਰੇ ਤੇ ਪਏ ਦਾਗ ਧੱਬੇ ਪਿੰਪਲਾਂ ਨੂੰ ਬਾਏ ਬਾਏ ਕਰੋ ਔਰ ਭਜਾਓ। ਇਸ ਚੀਜ਼ ਦਾ ਕੋਈ ਵੀ ਨੁਕਸਾਨ ਨਹੀਂ। ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇਨਸਾਨ ਕੋਲੇ ਇਹ ਜਾਣਕਾਰੀ ਪਹੁੰਚ ਸਕੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਲਾਈਕ ਕਰ ਲਓ ਔਰ ਵੀਡੀਓ ਨੂੰ ਸ਼ੇਅਰ ਕਰ ਦਿਓ।